ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਇਸ ਰੰਗਲੀ ਦੁਨੀਆ ਵਿੱਚ ਅਨੇਕਾਂ ਹੀ ਵਿਅਕਤੀ ਆਏ, ਅਨੇਕਾਂ ਹੀ ਚਲੇ ਗਏ। ਕਈਆਂ ਨੇ ਚੰਗੇ ਤੇ ਕਈਆਂ ਨੇ ਮੰਦੇ ਕੰਮਾਂ ਨੂੰ ਪਹਿਲ ਦਿੱਤੀ। ਕਈ ਚੁੱਪ ਚਪੀਤੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਤੇ ਕਈ ਉਸ ਮਾਲਕ ਪਰਮਾਤਮਾ ਦੇ ਹੁਕਮ ਵਿੱਚ ਰਹਿ ਕੇ ਆਪਣੇ ਕਾਰਜਾਂ ਨੂੰ ਪੂਰਾ ਕਰਦੇ ਗਏ। ਹੁਕਮ ਵਿੱਚ ਰਹਿਣ ਵਾਲੇ ਇਹਨਾਂ ਮਹਾਨ ਵਿਅਕਤੀਆਂ ਦੀ ਗੱਲ ਇਸ ਰਚਨਾ ਰਾਹੀਂ ਆਪਾਂ ਸਾਰੇ ਸੁਣਦੇ ਹਾਂ। ਬੁਰਾ ਵਕਤ ਇਨਸਾਨ ਤੇ ਜਦ ਵੀ ਆਉਂਦਾ ਏ, ਖਾਮੀਆਂ ਕੱਢਣ ਸਾਰੇ ਨਾ ਕੋਈ ਨੇੜੇ ਲਾਉਂਦਾ ਏ। ਬੁਰਾ ਵਕਤ ਇਨਸਾਨ ਤੇ ਜਦ ਵੀ ਆਉਂਦਾ ਏ, ਖਾਮੀਆਂ ਕੱਢਣ ਸਾਰੇ ਨਾ ਕੋਈ ਨੇੜੇ ਲਾਉਂਦਾ ਏ। ਜਿਗਰਾ ਰੱਖ ਕੇ ਵੱਡਾ ਜੋ ਗੱਲ ਕਹੀ ਨੂੰ ਸਹਿ ਜਾਵੇ, ਬੰਦਾ ਉਹੀ ਕੰਮ ਦਾ ਜਿਹੜਾ ਰਜਾ 'ਚ ਰਹਿ ਜਾਵੇ। ਬੰਦਾ ਉਹੀ ਕੰਮ ਦਾ ਜਿਹੜਾ ਰਜਾ 'ਚ ਰਹਿ ਜਾਵੇ। ਬੰਦਾ ਬੰਦੇ ਦੀ ਦਾਰੂ ਇਹ ਤਾਂ ਸਾਰੇ ਕਹਿੰਦੇ ਨੇ, ਆ ਜੇ ਮੁਸ਼ਕਲ ਟਾਈਮ ਨਾ ਆ ਕੇ ਨੇੜੇ ਬਹਿੰਦੇ ਨੇ। ਬੰਦਾ ਬੰਦੇ ਦੀ ਦਾਰੂ ਇਹ ਤਾਂ ਸਾਰੇ ਕਹਿੰਦੇ ਨੇ, ਆ ਜੇ ਮੁਸ਼ਕਲ ਟਾਈਮ ਨਾ ਆ ਕੇ ਨੇੜੇ ਬਹਿੰਦੇ ਨੇ। ਬੱਚਾ ਨਿਕਲੇ ਚੰਗਾ ਜਿਹੜਾ ਬਾਪ ਦਾ ਭੈ ਖਾਵੇ, ਬੰਦਾ ਉਹੀ ਕੰਮ ਦਾ ਜਿਹੜਾ ਰਜਾ 'ਚ ਰਹਿ ਜਾਵੇ। ਬੰਦਾ ਉਹੀ ਕੰਮ ਦਾ ਜਿਹੜਾ ਰਜਾ 'ਚ ਰਹਿ ਜਾਵੇ। ਇੱਕ ਦੂਜੇ ਤੋਂ ਜੈਲਸ ਖਾ ਕੇ ਕੀ ਖੱਟ ਲੈਂਦੇ ਨੇ, ਬਾਹਰੋਂ ਰੱਖ ਪਿਆਰ ਅੰਦਰੋਂ ਹੋਰ ਹੀ ਕਹਿੰਦੇ ਨੇ। ਇੱਕ ਦੂਜੇ ਤੋਂ ਜੈਲਸ ਖਾ ਕੇ ਕੀ ਖੱਟ ਲੈਂਦੇ ਨੇ, ਬਾਹਰੋਂ ਰੱਖ ਪਿਆਰ ਅੰਦਰੋਂ ਹੋਰ ਹੀ ਕਹਿੰਦੇ ਨੇ। ਇਨਸਾਨ ਮਾੜਾ ਲੱਗੇ ਸੱਚ ਜੋ ਮੂੰਹ ਤੇ ਕਹਿ ਜਾਵੇ, ਬੰਦਾ ਉਹੀ ਕੰਮ ਦਾ ਜਿਹੜਾ ਰਜਾ 'ਚ ਰਹਿ ਜਾਵੇ। ਬੰਦਾ ਉਹੀ ਕੰਮ ਦਾ ਜਿਹੜਾ ਰਜਾ 'ਚ ਰਹਿ ਜਾਵੇ। ਜੀਵਨ ਔਗਣ ਭਰਿਆ ਬਾਹਰੋਂ ਦਿਸਦਾ ਚੰਗਾ ਏ, ਸ਼ਰੀਫ ਸ਼ਕਲ ਤੋਂ ਲੱਗੇ ਅੰਦਰੋਂ ਗਿਰਗਟ ਰੰਗਾ ਏ। ਜੀਵਨ ਔਗਣ ਭਰਿਆ ਬਾਹਰੋਂ ਦਿਸਦਾ ਚੰਗਾ ਏ, ਸ਼ਰੀਫ ਸ਼ਕਲ ਤੋਂ ਲੱਗੇ ਅੰਦਰੋਂ ਗਿਰਗਟ ਰੰਗਾ ਏ। ਹਰ ਵਿੱਚ ਕੋਈ ਖਾਮੀ ਜਿਹੜੀ ਜੜਾਂ 'ਚ ਬਹਿ ਜਾਵੇ, ਬੰਦਾ ਉਹੀ ਕੰਮ ਦਾ ਜਿਹੜਾ ਰਜਾ 'ਚ ਰਹਿ ਜਾਵੇ। ਬੰਦਾ ਉਹੀ ਕੰਮ ਦਾ ਜਿਹੜਾ ਰਜਾ 'ਚ ਰਹਿ ਜਾਵੇ। ਸੋ ਹਾਂਜੀ ਦੋਸਤੋ, ਇਸ ਰਚਨਾ ਰਾਹੀਂ ਰਜਾ ਵਿੱਚ ਰਹਿਣ ਵਾਲੇ ਵਿਅਕਤੀ ਬਾਰੇ ਕੁਝ ਬੋਲ ਲਿਖਣ ਦੀ ਕੋਸ਼ਿਸ਼ ਕੀਤੀ ਹੈ। ਇਸ ਤਰ੍ਹਾਂ ਰਜਾ ਵਿੱਚ ਰਹਿਣ ਵਾਲੇ ਵਿਅਕਤੀ ਟਾਵੇਂ ਹੀ ਮਿਲਦੇ ਨੇ। ਇਹੋ ਜਿਹੇ ਵਿਅਕਤੀ ਪਰਿਵਾਰ ਨੂੰ ਵੀ ਚਲਾਉਂਦੇ ਨੇ ਤੇ ਆਪਣੇ ਮਨ ਉੱਤੇ ਕਿਸੇ ਤਰ੍ਹਾਂ ਦਾ ਕੋਈ ਬੋਝ ਵੀ ਨਹੀਂ ਪਾਉਂਦੇ। ਸੋ ਆਪਾਂ ਵੀ ਕੁਝ ਇਸ ਤਰ੍ਹਾਂ ਹੀ ਕੋਸ਼ਿਸ਼ ਕਰੀਏ। ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਆਪਣੇ ਕਮੈਂਟਸ ਜ਼ਰੂਰ ਦਿਓ। ਵੀਡੀਓ ਨੂੰ ਸ਼ੇਅਰ ਕਰਕੇ ਸਪੋਰਟ ਕਰੋ। ਮਿਲਾਂਗੇ ਅਗਲੀ ਵੀਡੀਓ ਵਿੱਚ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।